ਭਾਈ ਤੈਨੂੰ ਪਤਾ ਕੱਲ੍ਹ ਮੈਨੂੰ ਲੜਦੇ ਨੂੰ ਪੌਣੇ ਚਾਰ ਖਾਓਗੇ ਮੈਂ 15 ਖੜਾ ਪੜਕੇ ਮੇਰਾ ਪਿਓ ਖੜਾ ਤੇ ਸਾਡਾ ਸਾਰਾ ਟੱਬਰ ਪਸ ਕਾ ਚੱਲੀ ਆ ਮੇਰੀ ਸਾਰੀ ਟੀਮ ਪਸ ਕਾ ਚੱਲੀ ਜਾਂਦੀ ਆ ਹਰ ਦੇ ਪਸ ਕਾ ਪਾਲ ਨੇ ਅੱਜ ਮੈਂ ਸਵੇਰੇ ਕੁੱਦਤੀਓ ਕੰਮ ਆਈ ਹੱਟ ਮੋਟਰਸਾਈਕਲ ਤੇ ਮੈਨੂੰ ਪਤਾ ਸੀ ਨਸ਼ਾ ਦੇਖਦਾ ਲੋਕ ਮੇਰੇ ਕੋਲ ਬਰਬਾਦ ਕਰ ਦੇਣੇ ਜਦੋਂ ਮੈਂ ਆਇਆ ਉਹ ਦੁਕਾਨ ਪਰ ਨਸ਼ਾ ਆਏ ਗਈ ਆ ਕੰਨ ਮੇਰੇ ਨੂੰ ਜਾਣਦੀਆਂ ਖਾਂ ਪੀਣਾਂ ਦੇ ਇਹ ਹਾਲ ਤੋਂ ਮੁਚਾਰਾ। ਮੇਰੇ ਮੈਂ ਗਿਆ ਪਿੱਛੇ ਕਿਤਲੇ ਮੈਂ ਜਾ ਕੇ ਆ ਕਹਿੰਦੇ ਲੁੱਕੇ ਖੜ ਗਿਆ। ਉਹਨਾਂ ਨੂੰ ਦੇਖ ਤਾਂ ਨਾਲੇ ਪਿੱਛੇ ਮੋਟਰਸਾਈਕਲ ਵਾਲੇ ਕੈਂਟ ਰਜਣਾ ਉਹ ਬੰਸ਼ਾਲਾ ਕੋਈ ਜਾ ਕੇ ਭੱਜੇ ਕਾ। ਬਾਕੀ ਖਾ ਕੇ ਕੋਨੇ ਜਾਏ ਕੁਰਤਾ ਬੋਲਿਆ। ਬੋਲਿਆ ਉਰੋਂ ਲੈ ਕੇ ਜਿੱਤਾਂ ਤੇ ਜਿੱਤ ਲੱਗੀ ਹੋਈ ਆ ਬੇਸ਼ਰਮ ਹੋਇਆ ਹੋਇਆ ਨਸ਼ਾ ਕਰਕੇ ਆ। ਕਹਿੰਦਾ ਆ ਜਿੱਤ ਕੋਲ ਅੰਦਰੋਂ ਕੱਢ ਲੈ। ਕਹਿੰਦਾ ਅੰਦਰੋਂ ਖਲਾ ਕੇ ਕੁਰਤਾ ਬਾਈ ਝੋਟੇ ਸ਼ਰੀਆਂ ਫੇਕਦਾ ਉਹਨਾਂ ਨੇ ਆਹ ਰੋਸੋ ਦਾ ਮੋਟਰਸਾਈਕਲ ਨੂੰ ਯਾਰ ਭਾਈ ਕੜੀ ਆ। ਰੋਕ ਨਾ ਭਾਈ ਆ। ਰੋਕ ਕੇ ਬੇਲ ਲੈ। ਕਮਾ ਕਲਾ ਦੇਖ ਨਾ ਤੂੰ ਘੜ ਨਾ ਤਾ ਵਿਖੜ ਨਾ ਬਈ ਮੈਂ ਤਾਂ 20 ਬੰਨ ਲਿਆ ਕਿੰਨਾ ਖੜੀ ਜਾਵਾਂ ਛਾਰਨ ਮੈਥੋਂ ਕੰਮ ਤਾਂ ਮੈਂ ਅੱਕ ਕੇ ਆਇਆ ਕਿਉਂਰੇ ਆਇਆ ਵੀ ਪ੍ਰਸ਼ਾਸਨ ਨੇ ਅਸਟਖ ਖਾਦੀ ਆਲੇ ਇਹ ਖਾਤਖਾ ਮਾ ਪੜਾ ਕੇ ਇੰਸਪੈਕਟਰ ਨੂੰ ਮੈਂ ਕਹਿੰਦਾ ਉਹਦਾ ਕੰਮ ਨਹੀਂ ਛੋਟਾ ਤੂੰ ਸਾਡੇ ਵਰ ਇੱਕ ਕੰਮ ਕਰ ਫੁੱਟੂਲ ਛੋਟਾ ਵੀ ਇਹ ਤਾਂ ਅਸੂਬਾ ਹੈ ਕਿਉਂ ਆਪਾਂ ਨੂੰ ਮਾਰੇ ਪਹਿਲਾਂ ਪੜਾ ਕੇ ਇੰਸਪੈਕਟਰ ਨੂੰ ਆਏ ਬਾਈ ਤੈਨੂੰ ਦੱਸੂ ਵੀ ਤਾਂ ਦੇ ਨਾ ਆਉ ਆਉਂ ਰਾਹ ਨਹੀਂ ਇਹ ਡਾਕਾ ਕੰਨੀ ਹੈਗਾ ਇਹ ਨਾ ਬੰਦ ਕਰਨਾ ਕੀ ਹੈ ਵੀਰੇ ਕਰਤੀ ਜੀਵੇ ਲੱਗ ਰਿਹਾ ਹੈ ਜੀਵੇ ਲੱਗ ਰਿਹਾ ਹੈ ਹੋਰ ਕਿਹਦੀ ਕੀ ਲਗਾਉਣਗੇ ਬਰਾਉ ਬਰਾਉ ਆਪਾਂ ਰੱਖੀ ਪਲੇ ਖੇੜੇ ਲੱਗਿਆ ਮੇਰੇ ਬਜੇ ਤੋਂ ਸਾਡਾ ਕੋ ਡੀ ਐਮ ਸੀ ਹੈ ਆਪਾਂ ਯਾਰ ਆਪਾਂ ਆ ਰਾਨਾ ਫੁੱਟਾ ਕਟਾਏ ਭਾਈ ਮੈਂ ਇੱਕ ਵੀ ਬੰਦਾ ਲੇਟ ਨਹੀਂ ਹੁੰਦਾ ਇੱਕ ਤੋਂ ਕਾਰਿਆ ਹੋ ਰਾਤ ਛੱਡਿਆ ਆਯਾਰ ਪੂਰੇ ਹੋ ਰਹੇ ਨੇ ਕਿਹਨੂੰ ਸੱਜਣਾ ਫਿਰ ਤੋਂ ਟ੍ਰਾਂਕ ਸਪੈਕਟਰ ਬੁਲਾ ਕੇ ਇੱਥੇ ਪੱਕਾ ਨਾਕਾ ਲਾਓ ਬਾਹਰ ਤੋਂ ਬੱਸ ਜੇ ਕੋਈ ਅਸਰ ਕਰੀ ਰਹਿਣਾ ਛੋਟਾ ਪੁਆਇਆ ਉਹ ਤੁਸੀਂ ਬਾਹਰ ਦੀ ਨਾਲ ਅਧਕਾਰੀ ਨਾਲ ਲੱਗੋ ਕੋਈ ਗੱਲ ਨਹੀਂ ਕੋਈ ਫਸ ਨਹੀਂ ਉਤਰ ਮੇਰਾ ਇੱਕ ਮਿੰਟ ਇੱਕ ਮਿੰਟ ਸਾਨੂੰ ਪਵਾ ਪੜਤਾਂ ਮੈਂ ਆਪਾਂ ਆਲੇ ਕੋੜਾ ਭਈਆ ਇਹ ਹੈਗਾ ਅਗਲਾ ਕੰਮ ਇਹਦਾ ਇਹ ਰੋਡ ਹੀ ਦੀ ਰਾਹ ਹੈਗਾ ਅੱਜ ਤੱਕ ਹੀ ਹੈਗਾ ਰਾਹ ਇਹ ਬੰਤੀ ਕਈਆ ਹੋਇਆ ਆਪਾਂ ਪੁੱਛਦਾ ਹਾਂ ਹੈ ਸਹੀ ਫਪੈਰ ਨਹੀਂ ਰਾਹ ਦਾ ਡ੍ਰੈਗ ਇੰਸਪੈਕਟਰ ਆਪਾਂ ਭਾਈ ਮੈਂ ਬਣਾਜਾ ਸਾਡਾ ਇਹ ਨੀਕ ਲੈ ਆਪਾਂ ਮੇਰੇ ਨਾਲ ਮੈਂ ਬੜਦਾ ਮੇਰੇ ਨਾਲ ਚਲੋ ਤੁਸੀਂ ਨਹੀਂ ਬਸ ਸਕਦੇ ਮੈਂ ਵੀਰ ਪਰੜਿਆ ਫਿਰ ਕੱਡੇ ਤੇ ਪੜਚਾ ਪਾ ਕੇ ਫੋਕ ਫੋਕ ਤੇ ਪਾ ਕੇ ਤਾਰ ਹੈ ਆਪਾਂ ਚਾਲਦੇ ਆਪਾਂ ਕੋਟਾ ਲਗਾ ਕੱਢਵਾ ਕੇ ਨਾ ਉਹ ਨੂਏ ਬੜਾ ਕੱਪੀ ਉਹ ਭਾਈ ਕੈਸੇ ਲੰਦਾ ਨਾ ਕੋਪਾ ਕਸ ਟਰਾ ਮਰਦੂ ਕਲੀਸ਼ਰ ਭਾਈ ਲੋਕ ਲੋਕਾਂ ਕੋਈ ਦੁਖੀ ਹੈ ਕੰਨ ਤੋਂ ਕਿਹਦੇ ਨੂੰ ਕੋਈ ਦੁੱਖ ਹੈ ਆ ਪੁਲਸ ਕਹਿ ਲਈ ਆ ਸਾਡਾ ਦੁੱਖ ਓਏ ਸਾਰੇ ਮਖੇਰੀ ਨਾਲੇ ਖੜ ਚਲ ਕੌਹੀ ਆ ਓਏ ਇਹ ਤਾਂ ਮੈਂ ਦਿਖਾਏ ਇਹ ਤਾਂ ਮੈਂ ਦਿਖਾਏ ਨੇ ਆਈ ਆ ਕੁੱਤਿਆਂ ਨੂੰ ਓਸ ਨਾਲ ਸੁਣੇ ਨਾਲ ਪਿਆਰ ਤੋਂ ਨਹੀਂ ਗਿਆ ਜਾਨੇ ਕੋਈ ਹੋਰ ਤਾਂ ਲੱਗੇ ਨਹੀਂ ਕੋਈ ਅਰੇ ਸਾਡੇ ਕੋਲੋਂ ਉਹ ਹੋਣੀ ਚਾਹਦਾ ਬੜੀ ਕੱਟਾ ਛੋਟਾ ਕੰਮ ਨਹੀਂ ਹੈਗਾ ਭਾਈ ਇਹ ਉਸ ਤਾਇਤ ਕੰਮ ਦਾ ਮੈਂ ਕੋਈ ਨਹੀਂ ਕੋਸ਼ਿਸ਼ ਤੇਰੇ ਨਾਲ ਆਖੋ ਬਾਈ ਜਾ ਆ ਜਾ ਕਰ ਲੀਏ ਕਿ ਮੈਂ ਉਹ ਤੇ ਡੈਕੀ ਇਹ ਇਹਨਾਂ ਨੇ ਤੁਸੀਂ ਕੋਈ ਨਾ ਤੇ ਬਗਤ ਕਰ ਜਾਣਾ ਕੋਈ ਨਾ ਇਹਨਾਂ ਦੇ ਨਾਲ ਕੰਮ ਕਰੇ ਮੇਰੇ ਨਾਲ ਤੇਰੀ ਗੱਲ ਨਾਲ ਮੈਂ ਪੁੱਛੂਗਾ ਯਾਰ ਦੇਖੋ ਆਹਾਰੇ ਮਰੀਦ ਹੈ ਮੈਂ ਬੁਲਾਏ ਨੇ ਵੀ ਇਹਨੂੰ ਜੇ ਮੇਰੇ ਨਾਲ ਤੇਰੀ ਗੱਲ ਨਹੀਂ ਨਾ ਬਿਲਕੁਲ ਸੁਣਾਣਗੇ ਸੱਚ ਦਾ ਫਿਕਰਾ ਇਹ ਹੋਰ ਅੰਗਲੀ ਜਾਂਦਾ ਹੈ 歐 Teru baza hai, a DU��도 e raizkada hai a. rali dhiva od anything jayo ada apne a khai et Arduino white ciathara me dirita hai twa, e Graziiea. An ghao ga Zwa e Carbonika, adha e dan da check angels a, rebirth tada, ez seghati air na re kari nah re rare em kin ah to ye maya ne e esta ger na korango za �� ay suinde insan جی دنگا بنی جانے ਬਗੇੜਾ ਕਰਦੇ ਦੇਖੀਂ ਤੇ ਉਹਦੀਆਂ ਸਾਡ ਲੱਗਦੀ ਆ ਕੇ ਤੁਸੀਂ ਆਪ ਨਿਗਰੱਖੋ ਸਵੇਰੇ ਉਹਰੇ ਆ ਆ ਮਜ਼ਦੂਰ ਬੋਰਡ ਜਾ ਕੇ ਦੇਖੋ ਹਜ਼ਾਰ ਹਜ਼ਾਰ ਨਸ਼ਾ ਕਰਨ ਵਾਲਾ ਆ ਇਹ ਡਾਪਿਆ ਖੇਰੇ ਮੈਂ ਵੀਡੀਓਆਂ ਬਣਾਈਆਂ ਨੇ ਤੁਹਾਨੂੰ ਕੁਝ ਕਾਹ ਮਿਲਦਾ ਅਗੇ ਲਾਜ ਕਰਾ ਦਿਓ ਕੀ ਲਾਜ ਹੋ ਜੂਗਾ ਗੋਲਨਾ ਚੱਕਲਾ ਘਰੇ ਆ ਜਾਂਦਾ ਆ ਉਹਨਾਂ ਦੇ ਨਾਲ ਦੀ ਇੱਕਾਈ ਹੋ ਜਾਂਦੀ ਹੈ ਬਤਾ ਉਹ ਨਸ਼ਾ ਕਰਨ ਵਾਲਿਆ ਖੜੀ ਜਾਂਦੇ ਕੀ ਬੋਹੀ ਪੇਟੀ ਜਾਂਦੇ ਹੁਣ ਵੀ ਜਾ ਕੇ ਵਿੱਚ ਖੜੋ ਨਹੀਂ ਅਜਾ ਕਿਸੇ ਨੂੰ ਨਹੀਂ ਬੁਲਾਇਆ ਤਾਂ ਆਪੇ ਆਪੇ ਬੰਦੇ ਬੁਲਾਇਆ ਆਜਾ ਨਸ਼ਾ ਕਰਦਾ ਮਰੀਜ਼ ਆ ਉਹ ਵੀ ਆਪ ਦਾ ਆ ਕੋਈ ਦੁਕਾਨਾਂ ਵਾਲੀ ਤੁਸੀਂ ਦੇਖ ਰਹੇ ਹੋ ਸਟਾਰ ਨਿਊਜ਼ ਪੰਜਾਬੀ